ਉੱਨੀ ਸੌ ਪੈਂਹਠ ਦੇ ਵਿੱਚ ਸਾਡਾ ਇਲਾਕਾ Pakistan ਦੇ ਕਬਜ਼ੇ 'ਚ ਆਇਆ। ਸਾਰੇ ਇਲਾਕੇ ਤੇ ਆਰਮੀ ਨੇ ਜਿਹੜਾ Pakistan ਦੀ ਆਰਮੀ ਨੇ ਕਬਜ਼ਾ ਕੀਤਾ ਔਰ ਪੂਰੇ ਤਕਰੀਬਨ ਦਸ ਮਹੀਨੇ ਸਾਡਾ ਪਿੰਡ Pakistan ਦੇ ਕਬਜ਼ੇ 'ਚ ਰਿਹਾ। ਸਾਰਾ ਪਿੰਡ ਲੁੱਟਿਆ ਪੁੱਟਿਆ ਗਿਆ, ਕੋਈ ਚੀਜ਼ ਇੱਥੇ ਜ਼ਿੰਦਗੀ ਦੇ ਵਿੱਚ ਵਰਤਣ ਵਾਸਤੇ ਕੋਈ ਚੀਜ਼ ਇੱਥੇ ਮੌਜੂਦ ਨਹੀਂ ਸੀ। ਸਾਡੇ ਪਿੰਡ ਦੇ ਹੋਰ ਬਹੁਤ ਸਾਰੇ ਬੰਦੇ ਸੀ ਜਿਨ੍ਹਾਂ ਨੂੰ ਪਾਕਿਸਤਾਨੀ ਫੌਜ ਨੇ ਫੜ ਲਿਆ। ਦੁਬਾਰਾ ਉੱਨੀ ਸੌ ਇਕਹੱਤਰ ਦੇ ਵਿੱਚ Pakistan ਨਾਲ ਫਿਰ ਲੜਾਈ ਛਿੜੀ, ਫਿਰ ਸਾਨੂੰ ਪਿੰਡ ਖਾਲੀ ਕਰਨਾ ਕਰਨਾ ਪਿਆ। ਗੋਲਾਬਾਰੀ ਦੇ ਦੌਰਾਨ ਫਿਰ ਸਾਡਾ ਪਿੰਡ ਤਬਾਹ ਹੋਇਆ। ਬਹੁਤ ਸਾਰੇ ਏਰੀਏ ਦੇ ਵਿੱਚ ਸਾਡੇ ਚ ਮੈਨ ਲੱਗੇ। ਫੌਜ ਦੇ ਜਾਣ ਤੋਂ ਬਾਅਦ ਜਿਹੜੇ ਛੁੱਟ ਕੇ ਰਹਿ ਗਏ, ਘੁੱਸ ਗਏ ਮੈਨ, ਉਹ ਲੋਕਾਂ ਦੇ ਟਰੈਕ ਆਪਣਾ ਬਲਦਾਂ ਤੇ ਥੱਲੇ ਆਏ, ਉਹ ਫਟਦੇ ਰਹੇ। ਬਹੁਤ ਸਾਰੇ ਲੋਕਾਂ ਦੀਆਂ ਲੱਤਾਂ ਜਿਹੜੀ ਸੀ ਉਹ ਅਪਾਹਜ ਹੋ ਗਏ ਲੋਕ। ਕਾਰਗਲ ਦਾ ਜੰਗ ਹੋਇਆ, ਉਦੋਂ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਤੋਂ ਚਾਰ ਮਹੀਨੇ ਇਲਾਕਾ ਖਾਲੀ ਸਾਡਾ ਰਿਹਾ। ਇਹ ਤਾਂ ਲੋਕਾਂ ਦੀ ਹਿੰਮਤ ਆ ਜਿਹੜੇ ਪੰਜ ਵਾਰ ਉੱਜੜ ਕੇ ਦੁਬਾਰਾ ਵਸੇ ਨੇ, ਵਰਨਾ ਇੱਕ ਵਾਰ ਆਪਣਾ ਘਰ ਨਹੀਂ ਬਣਦਾ। ਅਸੀਂ ਮਹਿਸੂਸ ਕਰਦੇ ਹਾਂ ਵੀ ਜੰਗ ਦੀ ਆਹਟ ਨੇੜੇ ਪਹੁੰਚ ਚੁੱਕੀ ਹੈ ਜੀ। ਹੋਰ ਥੋੜੇ ਦਿਨਾਂ ਤੱਕ ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। ਲੋਕ ਉੱਜੜਦੇ ਆਪਦਾ ਸਮਾਨ ਚੁੱਕੀ ਫਿਰਦੇ ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਹੁਣ ਵੇਖਿਓ ਜੇ ਅੱਧਾ ਪੰਜਾਬ ਉੱਜੜਨਾ ਤੇ ਤੁਸੀਂ ਉੱਜੜਦਾ ਵੇਖੋ ਜੇ, ਖਰੇ ਕਿਸੇ ਦੇ ਪਿਆਰੇ ਜੀ ਪਰਿਵਾਰ ਦੇ ਮਿਲਣੇ ਆ ਕਿਸੇ ਨੂੰ ਕਿ ਨਹੀਂ ਮਿਲਣੇ।
ਭਾਰਤ Pakistan ਸਰਹੱਦ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮਹਿੰਦੀਪੁਰ, ਜਿਸ ਦੇ ਬਿਲਕੁਲ ਸਰਹੱਦ ਤੇ ਪੈਂਦਾ ਪਿੰਡ, ਰਹਾਇਸ਼ੀ ਇਲਾਕਾ ਹੈ, ਉੱਥੇ ਅਸੀਂ ਇਸ ਵਕਤ ਖੜੇ ਹਾਂ। ਗਰਾਊਂਡ ਰਿਪੋਰਟ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਵਸਨੀਕ ਕੀ ਕੁਝ ਪਹਿਲਾਂ ਝੱਲ ਚੁੱਕੇ ਆ, ਕਿੰਨੇ ਨੁਕਸਾਨਾਂ ਚੋਂ ਲੰਘਣਾ ਪੈਂਦਾ ਹੈ। ਇਸ ਵਕਤ ਵੀ ਪਿੰਡ ਮਹਿੰਦੀਪੁਰ ਦੇ ਸਰਪੰਚ ਸਾਹਿਬ ਤੇ ਹੋਰ ਮੋਤਬਾਰ ਸੱਜਣ ਵੀ ਖੜੇ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦਾ ਕਰਦੇ ਹਾਂ। ਸਰਪੰਚ ਸਾਹਿਬ, ਪਿੰਡ ਮਹਿੰਦੀਪੁਰ ਬਿਲਕੁਲ ਸਰਹੱਦ ਦੇ ਉੱਤੇ ਹੈ। ਸ਼ਾਇਦ ਇਹ ਅਹਿਸਾਸ ਉਹਨਾਂ ਲੋਕਾਂ ਨੂੰ ਨਾ ਹੋਵੇ ਜਿਹੜੇ ਸਰਹੱਦਾਂ ਤੇ ਨਹੀਂ ਰਹਿੰਦੇ। ਉਹਨਾਂ ਨੇ ਟੀਵੀ ਦੇ ਉੱਤੇ ਦੇਖਣਾ ਹੁੰਦਾ, ਸੋਸ਼ਲ ਮੀਡੀਆ ਤੇ ਦੇਖਣਾ ਹੁੰਦਾ, ਪਰ ਤੁਸੀਂ ਉੱਥੇ ਵੀ ਦੇਖਦੇ ਹੋ ਤੇ ਆਪ ਵੀ ਹੰਢਾਉਂਦੇ ਹੋ। ਹੁਣ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੈ, ਉਹਦੇ ਬਾਰੇ ਪਿੰਡ ਦੇ ਲੋਕ ਕੀ ਸੋਚਦੇ ਆ?
ਵੇਖੋ ਜੀ, ਜੋ ਹਾਲਾਤ ਨੇ ਮੌਜੂਦਾ ਸਾਰੇ ਇਹ ਬਾਰਡਰ ਇਲਾਕੇ ਦੇ, ਉਹਦੇ ਮੁਤਾਬਕ ਤਾਂ ਇਹ ਆ ਵੀ ਸਾਡੇ ਲੋਕ ਬਹੁਤ ਸਹਿਮੇ ਹੋਏ ਨੇ, ਬਹੁਤ ਚਿੰਤਤ ਨੇ, ਫਿਕਰਮੰਦ ਨੇ, ਹਰ ਗੱਲ ਤੋਂ ਫਿਕਰਮੰਦ ਨੇ। ਖਬਰਾਂ ਜੋ ਚੱਲ ਰਹੀਆਂ ਨੇ, ਜੋ ਮੀਡੀਆ ਦੇ ਉੱਤੇ ਜੋ ਕੁਝ ਹੋ ਰਿਹਾ ਕਿ ਜਿਸ ਤਰ੍ਹਾਂ ਹਮਲਾ Pakistan ਦੇ ਉੱਤੇ ਅੱਤਵਾਦੀ ਟਿਕਾਣਿਆਂ ਦੇ ਕੀਤਾ ਗਿਆ, ਉਹਦੇ ਮੱਦੇਨਜ਼ਰ ਹੁਣ ਸੰਭਾਵਨਾ ਇਹ ਆ ਵੀ ਕੁਛ ਫਿਰ ਆਪਣਾ ਵਾਪਸ ਕੋਈ Pakistan ਜਿਹੜਾ ਅਟੈਕ ਕਰੇਗਾ, ਉਹਦੇ ਨਾਲ ਜੰਗ ਛਿੜਨ ਦੀ ਪੂਰੀ ਪੂਰੀ ਸੰਭਾਵਨਾ। ਇਹਦੋਂ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਸਾਡਾ ਪਿੰਡ ਜਿਹੜਾ ਹੈ ਤਿੰਨ ਪਾਸਿਆਂ ਤੋਂ Pakistan ਤੋਂ ਘਿਰਿਆ ਹੈ। ਇੱਕ ਸੀਟ ਆ ਪਿਆ, ਸਿਰਫ ਇੱਕ ਰਸਤਾ ਇਹਨੂੰ ਜਾਂਦਾ। ਇਹਦੇ ਇਹਦੇ ਚੜ੍ਹਦੇ ਪਾਸੇ ਵੀ ਬਾਰਡਰ Pakistan ਦਾ, ਇਹਦੇ ਲਹਿੰਦੇ ਪਾਸੇ ਵੀ Pakistan ਦਾ ਬਾਰਡਰ ਔਰ ਦੱਖਣ ਦੀ ਤਰਫ ਵੀ Pakistan ਦਾ ਬਾਰਡਰ ਹੈ। ਸਿਰਫ ਇੱਕ ਰਸਤਾ ਹੈ, ਇੱਕ ਹੀ ਸੜਕ ਹੈ, ਇੱਕ ਹੀ ਆਰਜੀ ਪੁਲ ਆ ਜਿਹਦੇ ਅੱਗੇ ਅਸੀਂ ਵੱਸਦੇ ਹਾਂ। ਤਕਰੀਬਨ ਪੰਜ ਤੋਂ ਛੇ ਹਜ਼ਾਰ ਆਬਾਦੀ ਦਾ ਪਿੰਡ ਹੈ। ਹੁਣ ਇਹਦੋਂ ਪਹਿਲਾਂ ਅਸੀਂ ਤਕਰੀਬਨ ਪੰਜ ਵਾਰ ਇਸ ਪਿੰਡ ਨੂੰ ਖਾਲੀ ਕਰ ਚੁੱਕੇ ਹਾਂ। ਉੱਨੀ ਸੌ ਪੈਂਹਠ ਦੇ ਵਿੱਚ ਸਾਡਾ ਇਲਾਕਾ Pakistan ਦੇ ਕਬਜ਼ੇ 'ਚ ਆਇਆ। ਇਸ ਸਾਰੇ ਇਲਾਕੇ ਤੇ ਆਰਮੀ ਨੇ ਜਿਹੜਾ Pakistan ਦੀ ਆਰਮੀ ਨੇ ਕਬਜ਼ਾ ਕੀਤਾ ਔਰ ਪੂਰੇ ਤਕਰੀਬਨ ਦਸ ਮਹੀਨੇ ਸਾਡਾ ਪਿੰਡ Pakistan ਦੇ ਕਬਜ਼ੇ 'ਚ ਰਿਹਾ। ਔਰ ਸਾਡੇ ਪਿੰਡ ਦੇ ਤਕਰੀਬਨ ਸਤਾਰਾਂ ਅਠਾਰਾਂ ਜਿਹੜੇ ਸਿਵਲੀਅਨ ਸਨ, ਜਿਹਦੇ ਵਿੱਚ ਮੇਰੇ ਦਾਦਾ ਜੀ ਔਰ ਸਾਡੇ ਪਿੰਡ ਦੇ ਹੋਰ ਬਹੁਤ ਸਾਰੇ ਬੰਦੇ ਸੀ ਜਿਨ੍ਹਾਂ ਨੂੰ ਪਾਕਿਸਤਾਨੀ ਫੌਜ ਨੇ ਫੜ ਲਿਆ ਔਰ ਤਕਰੀਬਨ ਉਹ ਇੱਕ ਤੋਂ ਡੇਢ ਸਾਲ ਬਾਅਦ ਵਾਇਆ ਕਰਾਚੀ ਬੰਬੇ ਤੋਂ ਹੁੰਦੇ ਹੋਏ ਸਾਡੇ ਨਗਰ ਵਿੱਚ ਪਹੁੰਚੇ। ਤਕਰੀਬਨ ਡੇਢ ਸਾਲ ਉਹਨਾਂ ਨੂੰ ਲੱਗਾ, Pakistan ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਔਰ ਬਹੁਤ ਸੰਤਾਪ ਹੰਢਾਇਆ। ਸਾਰਾ ਪਿੰਡ ਲੁੱਟਿਆ ਪੁੱਟਿਆ ਗਿਆ, ਕੋਈ ਚੀਜ਼ ਇੱਥੇ ਜ਼ਿੰਦਗੀ ਦੇ ਵਿੱਚ ਵਰਤਣ ਵਾਸਤੇ ਕੋਈ ਚੀਜ਼ ਇੱਥੇ ਮੌਜੂਦ ਨਹੀਂ ਸੀ। ਹਰ ਚੀਜ਼ ਜਿਹੜੀ ਸੀ ਉਹ ਇੱਥੋਂ ਲੁੱਟ ਲਈ ਗਈ, ਮਕਾਨ ਢਾਹ ਦਿੱਤੇ ਗਏ ਔਰ ਸਾਰਾ ਜਿਹੜਾ ਤਬਾਹ ਬਰਬਾਦ ਕਰ ਦਿੱਤਾ ਗਿਆ। ਉਹ ਤੋਂ ਪੰਜ ਸਾਲ ਬਾਅਦ ਦੁਬਾਰਾ ਉੱਨੀ ਸੌ ਇਕਹੱਤਰ ਦੇ ਵਿੱਚ Pakistan ਨਾਲ ਫਿਰ ਲੜਾਈ ਛਿੜੀ, ਫਿਰ ਸਾਨੂੰ ਪਿੰਡ ਖਾਲੀ ਕਰਨਾ ਕਰਨਾ ਪਿਆ। ਗੋਲਾਬਾਰੀ ਦੇ ਦੌਰਾਨ ਫਿਰ ਸਾਡਾ ਪਿੰਡ ਤਬਾਹ ਹੋਇਆ ਔਰ ਬਹੁਤ ਸਾਰੇ ਲੋਕ ਸਨ ਜਿਹੜੇ ਇੱਥੇ ਮਾਈਨ ਲੱਗੇ। ਫਿਰ ਵੀ ਸਾਡੇ ਪਿੰਡ ਦਾ ਥੋੜ੍ਹਾ ਜਿਹਾ ਏਰੀਆ ਜਿਹੜਾ Pakistan ਦੇ ਕਬਜ਼ੇ 'ਚ ਆਇਆ। ਕੁਛ ਕਿਸ ਕਿਸੇ ਜਗ੍ਹਾ ਤੋਂ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇਹ ਤੋਂ ਜਿਹੜਾ ਸਾਹਮਣੇ ਦਾ ਇਲਾਕਾ ਹੈ, ਇਹ ਇੰਡੀਅਨ ਆਰਮੀ ਨੇ Pakistan ਜਿਹੜਾ ਆਪਣੇ ਕਬਜ਼ੇ 'ਚ ਲੈ ਲਿਆ ਸੀ ਔਰ ਸਾਰਾ ਪਿੰਡ ਤਬਾਹ ਬਰਬਾਦ ਹੋਇਆ। ਬਹੁਤ ਸਾਰੇ ਏਰੀਏ ਦੇ ਵਿੱਚ ਸਾਡੇ ਚ ਮਾਈਨ ਲੱਗੇ ਔਰ ਮਾਈਨ ਜਦੋਂ ਜੋ ਫੌਜ ਦੇ ਜਾਣ ਤੋਂ ਬਾਅਦ ਜਦੋਂ ਫਿਰ ਲੋਕਾਂ ਖੇਤੀ ਕਰਨੀ ਸ਼ੁਰੂ ਕੀਤੀ ਔਰ ਜਿਹੜੇ ਛੁੱਟ ਕੇ ਰਹਿ ਗਏ, ਘੁੱਸ ਗਏ ਮਾਈਨ, ਉਹ ਲੋਕਾਂ ਦੇ ਟਰੈਕਟ ਆਪਣਾ ਬਲਦਾਂ ਤੇ ਥੱਲੇ ਆਏ, ਉਹ ਫਟਦੇ ਰਹੇ। ਬਹੁਤ ਸਾਰੇ ਲੋਕਾਂ ਦੀਆਂ ਲੱਤਾਂ ਜਿਹੜੀ ਸੀ ਉਹ ਮਜਬੂਰ ਹੋ ਗਏ, ਉਹ ਅਪਾਹਜ ਹੋ ਗਏ ਲੋਕ। ਤੇ ਜੰਗ ਦੇ ਜਿਹੜੇ ਸਾਨੂੰ ਬਹੁਤ ਖਮਿਆਜੇ ਸਾਨੂੰ ਹੁਣ ਤੱਕ ਭੁਗਤਣੇ ਪਏ। ਉੱਨੀ ਸੌ ਪਚਾਸੀ ਦੇ ਵਿੱਚ ਦੁਬਾਰਾ ਇਹ ਕਰੀ ਸਾਨੂੰ ਇਹ ਇਲਾਕਾ ਖਾਲੀ ਕਰਨਾ ਪਿਆ ਔਰ ਜਦੋਂ ਕਾਰਗਿਲ ਦਾ ਜੰਗ ਹੋਇਆ ਉਦੋਂ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਸਾਨੂੰ ਇਹ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਇਲਾਕਾ ਖਾਲੀ ਸਾਡਾ ਰਿਹਾ। ਇੱਥੇ ਜਿੰਨੀਆਂ ਬੀਬੀਆਂ, ਔਰਤਾਂ, ਬੱਚੇ ਸਾਰੇ ਸਾਡੇ ਬਜ਼ੁਰਗ ਸਾਰੇ ਪਿੱਛੇ ਛੱਡ ਕੇ ਆਏ। ਵਿਰਲੇ ਵਾਂਝੇ ਨੌਜਵਾਨ ਜਿਹੜੇ ਇੱਥੇ ਰਹਿੰਦੇ ਰਹੇ ਆਪਦੀ ਖੇਤੀ ਖੂਤੀ ਦੇ ਸੰਬੰਧ ਦੇ ਵਿੱਚ।
ਜਿਵੇਂ ਤੁਸੀਂ ਦੱਸਿਆ ਕਈ ਦਹਾਕੇ ਹੋ ਗਏ ਨੇ ਇਹਨਾਂ ਪਿੰਡਾਂ ਦੇ ਉੱਤੇ ਵਸਦੇ ਲੋਕ ਕਾਫੀ ਵਾਰੀ ਬਰਬਾਦ ਹੋ ਕੇ ਉੱਠੇ ਆ।
ਵੇਖੋ ਜੀ, ਇੱਕ ਇਨਸਾਨ ਜਦੋਂ ਕੋਈ ਮੁਸ਼ਕਲਾਂ ਝੱਲਦਾ ਨਾ, ਉਹਦੇ ਅੰਦਰ ਸਹਿਣ ਸ਼ਕਤੀ, ਉਹਦੇ ਅੰਦਰ ਜਜ਼ਬਾ ਵੱਡਾ ਹੋ ਜਾਂਦਾ। ਇਹ ਤਾਂ ਲੋਕਾਂ ਦੀ ਹਿੰਮਤ ਆ ਜਿਹੜੇ ਪੰਜ ਵਾਰ ਉੱਜੜ ਕੇ ਦੁਬਾਰਾ ਵਸੇ ਨੇ, ਵਰਨਾ ਇੱਕ ਵਾਰ ਆਪਣਾ ਘਰ ਨਹੀਂ ਬਣਦਾ। ਜਦੋਂ ਇੱਥੋਂ ਘਰ ਛੱਡ ਕੇ ਲੋਕ ਤੁਰਦੇ ਨੇ, ਵੇਖਿਆ ਜੇ ਹੁਣ ਹੋਰ ਪੰਜਾਂ ਸੌ ਚੌਂ ਦਿਨਾਂ ਨੂੰ ਇਹ ਮਾਹੌਲ ਬਣੇਗਾ, ਲੋਕ ਘਰ ਛੱਡ ਕੇ ਜਾਣਗੇ। ਹਾਲੇ ਲੋਕ ਵਾਚ ਕਰ ਰਹੇ ਆ, ਵੇਖ ਰਹੇ ਆ ਸਿਸਟਮ ਨੂੰ ਸਾਰੇ ਨੂੰ, ਇਹ ਕਰ ਰਿਹਾ, ਲੇਖਾ ਜੋਖਾ ਕਰ ਰਿਹਾ ਵੀ ਹਾਲਾਤ ਕਿਹੜੇ ਦਾ ਨੂੰ ਜਾਣਗੇ।
ਹਾਲੇ ਇਹਨਾਂ ਪਿੰਡਾਂ ਵਿੱਚ ਆਰਮੀ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਹਦਾਇਤ ਤਾਂ ਨਹੀਂ ਆਈ ਪਿੰਡਾਂ ਵਾਲਿਆਂ ਨੂੰ ਕਿ ਘਰ ਖਾਲੀ ਕਰਨੇ ਪੈ ਸਕਦੇ ਆ?
ਨਹੀਂ, ਹਾਲ ਦੀ ਘੜੀ ਸਾਨੂੰ ਕੋਈ ਹਦਾਇਤ ਨਹੀਂ, ਨਾ ਕੋਈ ਇਹੋ ਜਿਹਾ ਸਾਨੂੰ ਸੁਨੇਹਾ ਮਿਲਿਆ ਕਿ ਘਰ ਖਾਲੀ ਕਰੋ ਜਾਂ ਕਿਸੇ ਕਿਸਮ ਦਾ। ਪਰ ਅਸੀਂ ਹਾਲਾਤਾਂ ਨੂੰ ਜਾਣਦੇ ਹੋਏ, ਸਾਰੇ ਸਿਸਟਮ ਨੂੰ ਪਛਾਣਦੇ ਹੋਏ ਆਪਣਾ ਜਿਹੜਾ ਲੋੜੀਂਦੇ ਸਾਜ਼ ਸਮਾਨ ਨੇ, ਆਪਦੇ ਸੌਦਾ ਪੱਤਾ ਹੈ, ਰੋਟੀ ਪਾਣੀ ਦਾ ਬੰਦੋਬਸਤ ਹੈ, ਪਾਣੀ ਦੀ ਜ਼ਖੀਰਾ ਹੈ, ਉਹ ਸਾਰੇ ਅਸੀਂ ਆਪਣੇ ਬੇਸ 'ਤੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਸਾਰੇ ਲੋਕ ਕਰ ਰਹੇ ਨੇ, ਕਿਉਂਕਿ ਕਿਸੇ ਵੇਲੇ ਵੀ ਸਾਨੂੰ ਜਿਹੜਾ ਹੈ ਕਿਸੇ ਜਗ੍ਹਾ ਘਿਰਨਾ ਪੈ ਸਕਦਾ ਜਾਂ ਇਹ ਤੋਂ ਛੱਡ ਕੇ ਜਾਣਾ ਪੈ ਸਕਦਾ। ਉਹਨਾਂ ਸਾਰੇ ਹਾਲਾਤਾਂ ਨੂੰ ਅਸੀਂ ਮਤਲਬ ਸਾਹਮਣਾ ਕਰਨ ਵਾਸਤੇ ਅਸੀਂ ਉਹਨਾਂ ਉਹਨਾਂ ਦਾ ਸਾਰਾ ਸਿਸਟਮ ਜਿਹੜਾ ਉਹ ਤਿਆਰੀ ਕਰ ਰਹੇ ਹਾਂ ਜੀ। ਛੋਟੇ ਛੋਟੇ ਬੱਚੇ ਨੇ, ਹੁਣ ਜਦੋਂ ਮਾਪੇ ਉਹਨਾਂ ਨੂੰ ਕਹਿੰਦੇ ਨੇ ਵੀ ਤੁਹਾਨੂੰ ਪਿੱਛੇ ਛੱਡ ਆਈਏ, ਤੇ ਇਹ ਮਹਿਸੂਸ ਕਿਸੇ ਨੇ ਲਿਖ ਕਿਸੇ ਕੋਲ ਸਬੂਤ ਹੈ ਜਾਂ ਕਿਸੇ ਕੋਲ ਹੈ ਵੀ ਉਹ ਮਿਲਣਗੇ ਜਾਂ ਨਾ ਮਿਲਣਗੇ। ਕੋਈ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਬੱਚੇ ਕਿਤੇ ਜਾ ਕੇ ਰਿਸ਼ਤੇਦਾਰਾਂ ਕੋਲ ਛੱਡਣੇ ਆ, ਬਜ਼ੁਰਗ ਕਿਤੇ ਛੱਡਣੇ ਆ, ਕੱਲ੍ਹ ਨੂੰ ਕੋਈ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ, ਜੰਗ ਵੱਡਾ ਫੈਲ ਜਾਂਦਾ, ਤੇ ਫਿਰ ਬੱਚੇ ਮਾਪੇ ਸਾਡਾ ਤਾਂ ਰੱਬ ਹੀ ਵਾਲੀ ਆ ਵੀ ਦੁਬਾਰਾ ਦੁਬਾਰਾ ਕੋਈ ਮਿਲੇ ਜਾਂ ਨਾ ਮਿਲੇ।
ਪੰਜਾਬ ਨੇ ਤਾਂ ਪਹਿਲਾਂ ਬੜਾ ਕੁਝ ਝੱਲਿਆ।
ਇੱਥੇ ਹੁਣੇ ਇਹ ਗੱਲਾਂ ਕਰ ਰਹੇ ਹਾਂ ਵੀ ਇੱਕ ਦੂਜੇ ਨੂੰ ਜਿਹੜਾ ਆਪਣੋ ਆਪਣੇ, ਕਿਉਂਕਿ ਕੋਈ ਵੀ ਮੋਬਾਈਲ ਨਹੀਂ ਚੱਲੇਗਾ, ਸਾਡੇ ਰਾਬਤੇ ਮੁਨਕਤਾ ਹੋ ਜਾਣਗੇ, ਟੁੱਟ ਜਾਣਗੇ। ਤੇ ਸਾਰੀਆਂ ਮੈਂ ਤਾਂ ਆਪਣੇ ਐਜ ਏ ਜ਼ਿੰਮੇਵਾਰ ਆਪਦੇ ਪਿੰਡ ਦੇ ਸਾਰੇ ਲੋਕਾਂ ਨੂੰ ਕਹਿ ਰਿਹਾ ਸਾਂ ਕਿ ਤੁਸੀਂ ਆਪਣੇ ਤੌਰ ਤੇ ਜ਼ਬਾਨੀ ਹਦਾਇਤਾਂ ਇੱਕ ਦੂਜੇ ਨੂੰ ਦੱਸ ਦਿਓ ਵੀ ਅਸੀਂ ਕਿਹੜੀ ਦਿਸ਼ਾ ਨੂੰ ਜਾਵਾਂਗੇ ਕੱਲ੍ਹ ਨੂੰ, ਕਿਉਂਕਿ ਸਾਨੂੰ ਇੱਕ ਦੂਜੇ ਨਾਲ ਰਾਬਤਾ ਕਰਨਾ ਪਵੇ, ਸਾਡੇ ਫੋਨ ਗਵਾਚ ਜਾਣ, ਸਾਡੇ ਰਾਬਤਾ ਮੁਨਕਤਾ ਹੋ ਜਾਣ, ਸਾਡੇ ਰਾਬਤੇ ਕੱਟੇ ਜਾਣ, ਤੇ ਸਾਨੂੰ ਕਿਤੇ ਨਾ ਕਿਤੇ ਕਨਸੋਵਾਂ ਹੋਣ ਵੀ ਸਾਡੇ ਸਾਥੀ, ਸਾਡੇ ਪਿਆਰੇ, ਸਾਡੇ ਰਿਸ਼ਤੇਦਾਰ, ਸਾਡੇ ਅਜੀਜ਼ ਜਿਹੜੇ ਉਹ ਕਿਹੜੀ ਦਿਸ਼ਾ 'ਚ ਹੋਣਗੇ।
ਮਤਲਬ ਤੁਸੀਂ ਤੇ ਸਾਰੇ ਲੋਕ ਇੱਥੋਂ ਦੇ ਵਸਣ ਵਾਲੇ ਆਪਣੀ ਸੂਝ ਵਿੱਚੋਂ ਪਹਿਲਾਂ ਦੀ ਵਿਉਂਤ ਬਣਾਈ ਬੈਠੇ ਹੋ ਕਿ ਆਹ ਵੀ ਵੇਖਣਾ ਪੈ ਸਕਦਾ।
ਹਾਂ ਹਾਂਜੀ, ਸਾਨੂੰ ਸਾਨੂੰ ਅਹਿਸਾਸ ਹੈ ਕਿ ਕੋਈ ਇਹੋ ਜਿਹਾ ਸਿਸਟਮ ਜੇ ਵਾਪਰ ਗਿਆ, ਨਾ ਬਿਜਲੀ ਮਿਲੇਗੀ, ਨਾ ਫੋਨ ਮਿਲਣਗੇ, ਜਿਹੜਾ ਨੈੱਟ ਬੰਦ ਹੋ ਜਾਊਗਾ, ਹੋਰ ਸਾਰੇ ਜਿਹੜੇ ਮੌਜੂਦਾ ਤਕਨੀਕੀ ਸਾਧਨ ਨੇ ਸਾਡੇ ਸੰਪਰਕ ਦੇ ਸਾਰੇ ਟੁੱਟ ਜਾਣਗੇ, ਤੇ ਫਿਰ ਸਾਨੂੰ ਪੁਰਾਤਨ ਅੰਦਾਜ਼ਿਆਂ ਮੁਤਾਬਕ ਇਹਨਾਂ ਚੀਜ਼ਾਂ ਦਾ ਆਪਦੇ ਸਾਥੀਆਂ ਦਾ ਜਿਹੜੇ ਅਸਨੇ ਪੱਤੇ ਉਹ ਦਿਸ਼ਾਵਾਂ ਵੱਲ ਉਹ ਸਾਰੇ ਅਸੀਂ ਆਪੋ ਆਪਣੇ ਇੱਕ ਦੂਜੇ ਨੂੰ ਜਿਹੜਾ ਦੱਸ ਰਹੇ ਹਾਂ
ਜੀ। ਇੱਥੇ ਅਸੀਂ ਖੜੇ ਹਾਂ ਮਹਿੰਦੀਪੁਰ ਪਿੰਡ ਦੇ ਅੱਗੇ। ਪਿੰਡ ਵਿੱਚ ਜਾ ਕੇ ਕੁਝ ਯਾਦਗਾਰਾਂ ਵੀ ਬਣੀਆਂ ਨੇ, ਕਿਉਂਕਿ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਵੀ ਕਾਫੀ ਜਵਾਨ ਤੇ ਅਫਸਰ ਆਰਮੀ ਦੇ ਸ਼ਹੀਦ ਹੋ ਜਾਂਦੇ ਨੇ, ਤੇ ਇੱਥੋਂ ਦੇ ਲੋਕਾਂ ਦੀਆਂ ਖੱਜਲ ਖੁਆਰੀਆਂ ਕੀ ਨੇ, ਇਹ ਸਾਰਾ ਕੁਝ ਦੱਸ ਦੱਸ ਦਿੱਤਾ ਗਿਆ। ਔਰ ਬਾਰਡਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਔਰ ਥੋੜੀ ਦੂਰੀ ਦੇ ਉੱਤੇ ਜਾ ਕੇ ਜਿਹੜੇ Pakistan ਵਾਲੇ ਪਾਸੇ ਰਹਾਇਸ਼ੀ ਇਲਾਕਾ ਹੈ, ਜਿਹੜਾ ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ, ਇਹ Pakistan ਹੈ। ਇਹ ਸਰਹੱਦ ਤੋਂ ਪਾਰ ਦੀ ਗੱਲ ਹੈ ਜਿੱਥੇ ਅਸੀਂ ਖੜੇ ਹਾਂ, ਕਿਉਂਕਿ ਇਸ ਪਿੰਡ ਨੂੰ ਤਿੰਨਾਂ ਪਾਸਿਓਂ ਜਿਹੜਾ ਆ ਘੇਰਾਬੰਦੀ ਹੈ Pakistan ਦੀ, ਬਾਰਡਰ ਹੀ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ, ਸੀ ਸ਼ੇਪ ਦੇ ਵਿੱਚ ਹੈ। ਇੱਕ ਪਾਸੇ ਹੀ ਪਿੰਡ ਦਾ ਰਸਤਾ ਭਾਰਤ ਵੱਲ ਨੂੰ ਹੈ, ਤਿੰਨ ਪਾਸਿਓਂ Pakistan ਤੋਂ ਘਿਰਿਆ ਹੈ। ਅੱਗੇ ਜਾ ਕੇ ਅਸੀਂ ਚੱਲਦੇ ਹਾਂ, ਪਿੰਡ ਦੇ ਵਿੱਚ ਵੀ ਦਿਖਾਉਂਦੇ ਹਾਂ ਕਿ ਜਿਹੜੀਆਂ ਯਾਦਗਾਰਾਂ ਬਣੀਆਂ ਨੇ। ਉਸ ਤੋਂ ਪਹਿਲਾਂ ਸਰਪੰਚ ਸਾਹਿਬ ਤੋਂ ਆਖਰੀ ਟਿੱਪਣੀ ਲੈ ਲੈਂਦੇ ਹਾਂ।
ਵੇਖੋ ਜੀ, ਤੁਸੀਂ ਸਾਡੇ ਕੋਲ ਆਏ ਜੇ ਪੱਤਰਕਾਰ, ਜੀ ਆਇਆਂ ਨੂੰ welcome. ਔਰ ਜੋ ਤੁਸੀਂ ਸਵਾਲ ਸਾਨੂੰ ਪੁੱਛੇ ਨੇ ਉਹ ਕਿਤੇ ਨਾ ਕਿਤੇ ਸਾਡੇ ਦੁੱਖਾਂ ਦਾ ਮਹਿਸੂਸ ਕਰਨ ਦਾ ਇੱਕ ਤੁਹਾਡਾ ਢੰਗ ਹੈ। ਪਰ ਜਦੋਂ ਅਸੀਂ ਬਾਕੀ ਇੰਟਰਨੈਸ਼ਨਲ ਮੀਡੀਆ ਵੇਖਦੇ ਹਾਂ, ਜੋ ਦਿੱਲੀ ਬੈਠ ਕੇ ਚੱਲ ਰਿਹਾ ਜਾਂ ਬੰਬੇ ਕਲਕੱਤੇ ਜਾ ਰਿਹਾ, ਉਹਨਾਂ ਦੀ ਤੇ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ ਮੈਨੂੰ ਬਹੁਤ ਵੱਡਾ ਅੰਤਰ ਲੱਗਦਾ, ਕਿਉਂਕਿ ਉਹ ਜੰਗ ਨੂੰ ਐ ਜੇ ਐ ਸਮਝਦੇ ਨੇ ਵੀ ਜਿਵੇਂ ਕੋਈ ਫੈਸਟੀਵਲ ਹੋਵੇ, ਜਿਵੇਂ ਕੋਈ ਮੇਲਾ ਹੋਵੇ, ਐਸ ਤਰੀਕੇ ਨਾਲ ਲੈ ਵੀ ਮਾਰ ਦਿਓ ਜੀ, ਖਪਾ ਦਿਓ ਜੀ, ਐ ਨੂੰ ਟੈਂਕ ਜਾ ਰਿਹਾ, ਐ ਨੂੰ ਤੋਫਾਂ ਜਾ ਰਹੀਆਂ, ਫਲਾਣੇ ਜਹਾਜ਼ ਨੇ ਇੰਜ ਕਰਤਾ, ਇਹ ਇੱਕ ਫਿਲਮੀ ਸੀਨ ਵਾਂਗੂ ਵਿਖਾ ਰਹੇ ਨੇ।
ਮੀਡੀਆ ਦਾ ਰੋਲ ਚੁੱਭਦਾ ਤੁਹਾਨੂੰ?
ਸਾਨੂੰ ਵੱਡਾ ਚੁੱਭਦਾ। ਜਦੋਂ ਅਸੀਂ ਵੇਖਦੇ ਹਾਂ ਨਾ, ਅਸੀਂ ਯਕੀਨ ਕਰਕੇ ਮੰਨਿਓ ਆਪਣੇ ਅੰਦਾਜ਼ਿਆਂ ਨਾਲ ਕੰਮ ਕਰਦੇ ਹਾਂ। ਅਸੀਂ ਭਾਰਤ ਦੇ ਮੀਡੀਆ ਦੇ ਜੋ ਉੱਥੇ ਬਹਿ ਕੇ ਬਕਵਾਸ ਕਰਦੇ ਨੇ, ਸਾਨੂੰ ਬੜਾ ਮਾੜਾ ਲੱਗਦਾ। ਉਹ ਜੰਗ ਨੂੰ ਐ ਜੇ ਇੱਕ ਮੇਲੇ ਦੇ ਤੌਰ ਤੇ ਪੇਸ਼ ਕਰਦੇ ਆ, ਇਹ ਤਾਂ ਸਾਨੂੰ ਪਤਾ ਹੈ। ਹੁਣ ਜਦੋਂ ਅਸੀਂ ਆਪਣਾ ਘਰ ਛੱਡ ਕੇ ਇੱਥੋਂ ਲੋਕ ਜਾਣਗੇ ਨਾ, ਵੇਖਿਓ ਵੀਹ ਕਿਲੋਮੀਟਰ ਭਾਰਤ ਦੀ ਤਰਫ ਤੇ ਵੀਹ ਕਿਲੋਮੀਟਰ Pakistan ਦੀ ਤਰਫ ਲੋਕ ਉੱਜੜ ਜਾਣਗੇ। ਜੰਮੂ ਕਸ਼ਮੀਰ ਤੋਂ ਲੈ ਕੇ ਸਿਆਚਨ ਤੋਂ ਲੈ ਕੇ ਵੇਖ ਲਓ Pakistan ਦਾ ਆਪਣਾ ਰਾਜਸਥਾਨ ਦਾ ਬਾਰਡਰ ਕਿੱਥੇ ਆ, ਰਾਜਸਥਾਨ ਤੋਂ ਅੱਗੇ ਤਾਂ ਸਾਰਾ ਹੈਗਾ ਰੇਗਿਸਤਾਨ, ਪਿੰਡ ਬਹੁਤ ਦੂਰ ਨੇ, ਉਹਨਾਂ ਤੇ ਉੱਤੇ ਤਾਂ ਫਰਕ ਨਹੀਂ ਪੈਣਾ। ਬਾਰਡਰ ਤੇ ਤਾਂ ਪਿੰਡ ਵਸਿਆ ਹੀ ਕੋਈ ਨਹੀਂ, ਉੱਥੇ ਗੋਲੇ ਡਿੱਗੀ ਜਾਣ, ਟੈਂਕ ਫਿਰੀ ਜਾਣ, ਉਹਨਾਂ ਨੂੰ ਕੀ ਅਸਰ ਆ? ਗੁਜਰਾਤ ਤੱਕ ਕੋਈ ਉਹਨਾਂ ਨੂੰ ਅਸਰ ਨਹੀਂ, ਪਰ ਜਿਹੜਾ ਕੁੱਗ ਵਸਦਾ ਪੰਜਾਬ ਆ, ਇਹ ਤੁਸੀਂ ਵੇਖਿਆ ਜੀ, ਹੋਰ ਥੋੜੇ ਦਿਨਾਂ ਤੱਕ ਛੋਟੇ ਵੀਰ ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। ਵੀਹ ਕਿਲੋਮੀਟਰ ਇਹ ਬੰਨੇ ਤੇ ਵੀਹ ਕਿਲੋਮੀਟਰ ਲਹਿੰਦੇ ਪਾਸੇ ਪੰਜਾਬ ਦੇ ਵਿੱਚ ਲੋਕ ਉੱਜੜਦੇ, ਆਪਦਾ ਸਮਾਨ ਚੁੱਕੀ ਫਿਰਦੇ, ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਜਿਹੜਾ ਸਾਨੂੰ ਰੋਲ ਇਹ ਚੁਭਦਾ, ਇਹ ਬੜੀਆਂ ਦੁਖਦਾਈ ਘਟਨਾਵਾਂ ਨੇ ਜਿਹੜੀਆਂ ਅਸੀਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਕਿ ਛੱਬੀ ਬੰਦੇ ਮਾਰੇ ਗਏ, ਬਹੁਤ ਵੱਡਾ ਉਹਦਾ ਦੁੱਖ ਹੈ ਸਾਨੂੰ। ਪਰ ਉਹ ਸੰਧੂਰ ਦਾ ਤਾਂ ਬਦਲਾ ਹੁਣ ਲੈਣਾ, ਪਰ ਉਹਦਾ ਖਮਿਆਜਾ ਅਸੀਂ ਕਿਹੜਾ ਪਾਪ ਕੀਤਾ, ਇਹ ਬਦਲਾ ਸਾਡੇ ਤੋਂ ਵੀ ਲਿਆ ਜਾ ਰਿਹਾ। ਇਹ ਅੱਧਾ ਪੰਜਾਬ ਉਜੜਨਾ, ਹੁਣ ਵੇਖਿਓ ਜੇ ਅੱਧਾ ਪੰਜਾਬ ਉਜੜਨਾ ਤੇ ਤੁਸੀਂ ਉਜੜਦਾ ਵੇਖੋ ਜੇ, ਖਰੇ ਕਿਸੇ ਦੇ ਪਿਆਰੇ ਜੀ ਪਰਿਵਾਰ ਦੇ ਮਿਲਣੇ ਆ ਕਿਸੇ ਨੂੰ ਕਿ ਨਹੀਂ ਮਿਲਣੇ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਵੀ ਜੰਗ ਦੀ ਆਹਟ ਨੇੜੇ ਪਹੁੰਚ ਚੁੱਕੀ ਹੈ ਜੀ।
ਇਹਨਾਂ ਲੋਕਾਂ ਦੇ ਦਰਦ ਤੇ ਸ਼ਬਦ ਦੱਸਦੇ ਨੇ ਕਿ ਆਖਰਕਾਰ ਦੁਖੀ ਕਿੰਨੇ ਨੇ ਲੋਕ। ਇੱਥੇ ਜਿਹੜੀਆਂ ਜੰਗਾਂ ਹੋਈਆਂ, ਪਿੰਡਾਂ ਦੇ ਲੋਕਾਂ ਨੇ ਇਕੱਲਾ ਜ਼ੁਬਾਨੀ ਦੱਸਿਆ ਹੀ ਨਹੀਂ, ਉਹ ਨਿਸ਼ਾਨਦੇਹੀਆਂ ਵੀ ਤੈਅ ਕਰਦੀਆਂ ਨੇ ਕਿ ਆਖਰਕਾਰ ਇਹ ਲੋਕ ਭੁਗਤ ਕੀ ਚੁੱਕੇ ਆ ਹੁਣ ਤੱਕ। ਇਹਨਾਂ ਨੂੰ ਜਿਹੜਾ ਨੈਸ਼ਨਲ ਮੀਡੀਆ 'ਚ ਇੱਕ ਵੱਡਾ ਸੈਕਸ਼ਨ ਆ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਤੰਗ ਕਰਦਾ।